ਨਿੱਕੇ ਸਿੱਧੂ ਦੀ ਕੋਈ ਨਾ ਕੋਈ ਵੀਡੀਓ ਜਾਂ ਕੋਈ ਨਾ ਕੋਈ ਚਰਚਾ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਰਹਿੰਦੀ ਹੈ। ਤਾਂ ਦੋਸਤੋ, ਹੁਣ ਜੋ ਖਬਰ ਨਿੱਕੇ ਸਿੱਧੂ ਪ੍ਰਤੀ ਫੈਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ, ਉਹ ਸੁਣ ਕੇ ਹੋ ਸਕਦਾ ਹੈ ਵੱਡੇ ਵੱਡੇ ਸਿੰਗਰ ਆਪਣਾ ਕੰਮਕਾਰ ਛੱਡ ਦੇਣ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਆਪਣੇ ਚੈਨਲ KhulasaPunjab ਦੇ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ, ਨਵੀਂ ਅਪਡੇਟ ਲੈ ਕੇ। ਤਾਂ ਦੋਸਤੋ, ਰੀਸੈਂਟਲੀ ਤੀਆਂ ਦਾ ਇੱਕ ਪ੍ਰੋਗਰਾਮ ਕਰਵਾਇਆ ਗਿਆ ਸੀ ਸਿੱਧੂ ਮੂਸੇਵਾਲੇ ਦੇ ਬਾਈ ਦੀ ਹਵੇਲੀ ਦੇ ਵਿੱਚ ਅਤੇ ਉੱਥੇ ਸਿੱਧੂ ਮੂਸੇਵਾਲੇ ਬਾਈ ਦੇ ਫਾਦਰ ਸਾਹਿਬ ਯਾਨੀ ਕਿ ਬਲਕੌਰ ਸਿੰਘ ਨੂੰ ਇੱਕ ਪੱਤਰਕਾਰ ਕੁੜੀ ਦੇ ਵੱਲੋਂ ਇੱਕ ਸਵਾਲ ਪੁੱਛਿਆ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਨਿੱਕੇ ਸਿੱਧੂ ਦਾ ਕੀ ਹਾਲ ਹੈ ਤੇ ਨਿੱਕਾ ਸਿੱਧੂ ਫਿਊਚਰ ਦੇ ਵਿੱਚ ਕੀ ਕਰਨਾ ਚਾਹਵੇਗਾ। ਤਾਂ ਦੋਸਤੋ, ਉਸ ਪੱਤਰਕਾਰ ਕੁੜੀ ਦੇ ਸਵਾਲ ਦਾ ਜਵਾਬ ਦਿੰਦਿਆਂ ਸਰਦਾਰ ਬਲਕੌਰ ਸਿੰਘ ਕਹਿੰਦੇ ਨੇ ਕਿ ਨਿੱਕਾ ਸਿੱਧੂ ਠੀਕ ਹੈ ਤੇ ਹੁਣ ਉਹ ਤੁਰਨ ਲੱਗ ਪਿਆ ਹੈ। ਤਾਂ ਦੋਸਤੋ, ਜਦੋਂ ਉਸ ਪੱਤਰਕਾਰ ਕੁੜੀ ਦੇ ਵੱਲੋਂ ਸਰਦਾਰ ਬਲਕੌਰ ਸਿੰਘ ਨੂੰ ਇਹ ਪੁੱਛਿਆ ਜਾਂਦਾ ਹੈ ਕਿ ਨਿੱਕਾ ਸਿੱਧੂ ਵੀ ਵੱਡੇ ਸਿੱਧੂ ਵਾਂਗ ਕਲਾਕਾਰ ਬਣੇਗਾ ਜਾਂ ਨਹੀਂ, ਉਸ ਪੱਤਰਕਾਰ ਕੁੜੀ ਦੇ ਸਵਾਲ ਦਾ ਜਵਾਬ ਦਿੰਦਿਆਂ ਸਰਦਾਰ ਬਲਕੌਰ ਸਿੰਘ ਕਹਿੰਦੇ ਨੇ, ਜਿਵੇਂ ਹੀ ਸਿੱਧੂ ਮੂਸੇਵਾਲੇ ਦਾ ਛੋਟਾ ਭਾਈ ਯਾਨੀ ਕਿ ਨਿੱਕਾ ਸਿੱਧੂ ਦਸ ਸਾਲ ਦਾ ਹੋ ਜਾਏਗਾ, ਅਸੀਂ ਉਸ ਨੂੰ ਸਿੰਗਿੰਗ ਸਿਖਾਉਣੀ ਸਟਾਰਟ ਕਰ ਦਿਆਂਗੇ, ਕਿਉਂਕਿ ਸਰਦਾਰ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਅਸੀਂ ਸਿੱਧੂ ਮੂਸੇਵਾਲੇ ਦੀ ਲੈਗੇਸੀ ਨੂੰ ਅੱਗੇ ਤੋਰਨਾ ਚਾਹੁੰਦੇ ਹਾਂ, ਇਸ ਲਈ ਚਾਹੁੰਦੇ ਹਾਂ ਕਿ ਨਿੱਕਾ ਸਿੱਧੂ ਵੀ ਸਿੰਗਰ ਹੀ ਬਣੇ। ਤਾਂ ਦੋਸਤੋ, ਜਿਵੇਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਤਾਂ ਪੰਜਾਬੀ ਇੰਡਸਟਰੀ ਦੇ ਕਈ ਵੱਡੇ ਸਿੰਗਰਾਂ ਨੂੰ ਭਾਜੜਾਂ ਪੈ ਗਈਆਂ, ਕਿਉਂਕਿ ਆਲਰੇਡੀ ਸਿੱਧੂ ਮੂਸੇਵਾਲੇ ਦੇ ਛੋਟੇ ਭਾਈ ਨਿੱਕੇ ਸਿੱਧੂ ਕੋਲ ਓਨੀ ਜ਼ਿਆਦਾ ਹਾਈਪ ਹੈ ਜਿੰਨੀ ਕਿਸੇ ਸਿੰਗਰ ਦੇ ਕੋਲ ਨਹੀਂ। ਖੈਰ ਦੋਸਤੋ, ਹੁਣ ਸਰਦਾਰ ਬਲਕੌਰ ਸਿੰਘ ਨੇ ਸਿੱਧੂ ਮੂਸੇਵਾਲੇ ਦੇ ਨਿੱਕੇ ਭਾਈ ਯਾਨੀ ਕਿ ਛੋਟੇ ਸਿੱਧੂ ਮੂਸੇਵਾਲੇ ਲਈ ਐਲਾਨ ਕਰ ਦਿੱਤਾ, ਪਰ ਇਹ ਸਮਾਂ ਦੱਸੇਗਾ ਕਿ ਨਿੱਕਾ ਸਿੱਧੂ ਵੀ ਸਿੱਧੂ ਮੂਸੇਵਾਲੇ ਵਾਂਗ ਦੁਨੀਆ ਦੇ ਉੱਪਰ ਚਮਕੇਗਾ ਜਾਂ ਨਹੀਂ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਕਿ ਨਿੱਕਾ ਸਿੱਧੂ ਵੀ ਵੱਡਾ ਹੋ ਕੇ ਸਿੱਧੂ ਮੂਸੇਵਾਲੇ ਵਾਂਗ ਆਪਣਾ ਨਾਮ ਰੋਸ਼ਨ ਕਰੇਗਾ ਜਾਂ ਨਹੀਂ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਅਤੇ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਹੀ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।